Bhagat ਨਾਮਦੇਓ। ਕਹਿਤ ਨਾਮਦੇਓ ਬਾਹਰ ਕਿਆ ਭਰਮੋ ਇਹ ਸੰਜਮ ਹਰ ਪਾਈਐ। ਮਾਰਵਾੜ ਜੈਸੇ ਨੀਰ ਬਾਲਹਾ ਬੇਲ ਬਾਲਹਾ ਕਰ ਹਲਾ। ਜਿਉ ਕੁਰੰਕ ਨਿਸ ਨਾਦ ਬਾਲਹਾ ਤਿਉ ਮੇਰੇ ਮਨ ਰਾਮਈਆ। ਤੇਰਾ ਨਾਮ ਰੂੜੋ ਰੂਪ ਰੂੜੋ ਅਤਿ ਰੰਗ ਰੂੜੋ ਮੇਰੇ ਰਾਮਈਆ। ਜਿਉ ਧਰਨੀ ਕੋ ਇੰਦਰ ਬਾਲਾ ਕੁਸਮ ਬਾਸ ਜੈਸੇ ਭਵਰਲਾ। ਜਿਉ ਕੋਕਲ ਕੋ ਅੰਬ ਬਾਲਾ ਤਿਉ ਮੇਰੇ ਮਨ ਰਾਮਈਆ। ਚਕਵੀ ਕੋ ਜੈਸੇ ਸੂਰ ਬਾਲਾ ਮਾਨ ਸਰੋਵਰ ਹੰਸਲਾ। ਜਿਉ ਤਰਨੀ ਕੋ ਕੰਤ ਬਾਲਾ ਤਿਉ ਮੇਰੇ ਮਨ ਰਾਮਈਆ। ਬਾਰਕ ਕੋ ਜੈਸੇ ਖੀਰ ਬਾਲਾ ਚਾਤ੍ਰਿਕ ਮੁਖ ਜੈਸੇ ਜਲਧਰਾ। ਮਛਲੀ ਕੋ ਜੈਸੇ ਨੀਰ ਬਾਲਾ ਤਿਉ ਮੇਰੇ ਮਨ ਰਾਮਈਆ। ਸਾਧਕ ਸਿੱਧ ਸਗਲ ਮੁਨ ਚਾਹੇ ਬਿਰਲੇ ਕਾਹੂ ਬੀਠੁਲਾ। ਸਗਲ ਭਵਨ ਤੇਰੋ ਨਾਮ ਬਾਲਾ ਤਿਉ ਨਾਮੇ ਮਨ ਬੀਠੁਲਾ। ਪਹਿਲ ਪੁਰੀਏ ਪੁੰਡਰਕ ਬਨਾ ਤਾਂਚੇ ਹੰਸਾ ਸਗਲੇ ਜਨਾ। ਕ੍ਰਿਸ਼ਨ ਕ੍ਰਿਸ਼ਨਾ ਤੇ ਜਾਨੂ ਹਰ ਹਰ ਨਾਚੰਤੀ ਨਾਚਨਾ। ਪਹਿਲ ਪੁਰਸਾ ਬਿਰਾ ਅਥੋਨ ਪੁਰਸਾਦ ਮਰਾ। ਅਸਗਾ ਅਸ ਉਸਗਾ ਹਰ ਕਾ ਬਾਗਰਾ ਨਾਚੈ ਪਿੰਦੀ ਮੈਂ ਸਾਗਰਾ। ਰਹਾਉ। ਨਾਚੰਤੀ ਗੋਪੀ ਜਨਾ ਨਈਆ ਤੇ ਬਹਿਰੇ ਕੰਨਾ। ਤੁਰਕਨਾ ਚਾ ਭਰਮੀਆਂ ਚਾ।